ਨੀ ਪੁੱਤ ਉੱਠ ਖੜ, ਨੀ ਕੁੜੀਏ ਉੱਠ ਖੜ ਨੀ।
ਆਜਾ ਮੋਲੀ, ਕਮਲੀ ਨਾਲ ਖੇਲ ਕੇ ਆਈਏ। ਆਪਾਂ ਖੇਡੀਏ।
ਹਾਂ, ਮੈਂ ਵੀ ਖੇਡਣਾ। ਆ ਕੀ ਆ ਇਹਦੇ ਵਿੱਚ? ਇਹ ਆ ਜਾ, ਇੱਥੇ ਆ ਜਾ। ਆ ਇਹਦੇ ਵਿੱਚ ਕੀ ਆ?
ਖੇਡਾਂ।
ਖੇਡਾਂ ਨੇ, ਖੇਡੀ ਆਪਾਂ। ਹਾਈ ਹਾਈ, ਕਿੰਨੀਆਂ ਸੋਹਣੀਆਂ ਖੇਡਾਂ ਨੇ। ਮੇਰੀ ਬੀਬੀ ਤਾਂ ਮੈਨੂੰ ਲਾ ਕੇ ਨਹੀਂ ਦਿੰਦੀ ਹੈਗੀ। ਆ ਕੀ ਆ?
ਇਹ ਆਈਸਕ੍ਰੀਮ ਆ।
ਅੱਛਾ, ਆ ਕੀ ਆ?
ਇਹ ਇਹ ਪਲੇਟ ਆ।
ਪੇਟ ਆ। ਹਾਈ, ਕਿੰਨੀਆਂ ਸੋਹਣੀਆਂ ਖੇਡਾਂ ਤੁਹਾਡੇ ਕੋਲ, ਮੇਰੇ ਕੋਲ ਤਾਂ ਹਾਂ ਨਹੀਂ ਗੀਆਂ। ਤੇ ਆਪਾਂ ਖੇਡੀਏ? ਚਲੋ। ਆ ਮੈਨੂੰ ਦੇ ਦੇ ਕੱਪ, ਆ ਦੇ ਦੇ ਮੈਨੂੰ। ਹਾਂ, ਮੈਨੂੰ ਤਾਂ ਦਿੰਦੀਆਂ ਨਹੀਂ ਤੁਸੀਂ ਖੇਡਾਂ। ਮੈਂ ਵੀ ਖੇਡਣਾ, ਪਰ ਮੈਨੂੰ ਕੁਝ ਨਹੀਂ ਦਿੰਦੀਆਂ ਹੈਗੀਆਂ।
ਕੀ?
ਹਮ, ਆ ਦੇ ਦੇ ਮੈਨੂੰ, ਆ ਦੇ ਦੇ ਮੈਨੂੰ, ਮੈਂ ਖੇਡਣਾ ਏ। ਮੈਨੂੰ ਦਿੰਦੀਆਂ ਨਹੀਂ ਹੈਗੀਆਂ।
ਤੂੰ ਆਪਣੀ ਮੇਲੇ ਤੇ ਲੈ ਆ।
ਹਾਂ, ਮੈਂ ਵੀ ਲੈ ਕੇ ਆਉਂਗੀ, ਮੈਨੂੰ ਦਿੰਦੀਆਂ ਨਹੀਂ ਗੀਆਂ ਖੇਡਾਂ।
ਉਹ ਸਵੇਰ ਦੀਆਂ ਬੈਠੀਆਂ ਵਾਂ, ਮੈਂ ਸਿਰ ਵਾਹ ਦਾਂ ਉਹਦਾ।
ਇਹ ਗੱਲ।
ਲਿਆ ਨੀ ਤੇਰਾ ਸਿਰ ਵਾਹ ਦਾਂ, ਖੇਡਾਂ ਨਹੀਂ ਖੇਡੀ ਜਾਂਦੀਆਂ ਤੂੰ ਤਾਂ ਕੁੜੀਆਂ ਨਾ।
ਬੇਬੇ, ਮੈਂ ਸ਼ਬਨ ਹੌਲੀ ਹੌਲੀ ਬਾਦੀ ਬੇਬੇ, ਦੁੱਖ ਨਾ ਲਾਈ।
ਤੈਨੂੰ ਤਾਂ ਭਾਈ ਐਵੇਂ ਨੀ, ਐਡੀ ਵੱਡੀ ਹੋ ਗਈ ਆਂ, ਮੇਰੇ ਤੋਂ ਸਿਰ ਵਹਾਉਣੀ, ਆਪੇ ਹੀ ਵਾਹ ਲਾ।
ਮੈਨੂੰ ਕਿਤੇ ਸਿਰ ਬਾਹੁਣਾ ਹੁੰਦਾ ਵਾ? ਮੈਨੂੰ ਕੀ ਪਤਾ ਸਿਰ ਕਿਵੇਂ ਵਾਹੁੰਦੇ ਹੁੰਦੇ ਆ।
ਹੁਣ ਤੂੰ ਐਡੀ ਸਾਰੀ ਤਾਂ ਹੋ ਗਈ, ਸਿਰ ਵਾਹੁਣ ਦਾ ਵੀ ਨਹੀਂ ਪਤਾ।
ਮੈਨੂੰ ਨੀ ਪਤਾ ਹੈਗਾ
ਬੋਲ।
ਬੀਬੀ ਬੀਬੀ, ਆਹ ਹਨਾ ਆਪਣੀਆਂ ਖੇਡਾਂ ਮੰਗੀ ਜਾਂਦੀ ਆ।
ਚੱਲ ਕੋਈ ਨਾ, ਦੇ ਦੋ, ਤੁਹਾਨੂੰ ਹੋਰ ਲਿਆ ਦੂੰ ਮੈਂ।
ਬੇ ਬੇਬੇ ਬੇਬੇ,
ਹਾਂ।
ਉਹ ਤੇ ਉਹਨੇ ਉਹ ਨਾ ਲਾਈਆਂ ਹੋਈਆਂ ਨੇ ਇੱਥੇ ਇੱਥੇ ਮੈਂ ਵੀ ਲਾਉਣੀਆਂ ਨੇ।
ਪ- ਮੇਰੇ ਕੋਲ ਨਹੀਂ ਹੈਗੀਆਂ ਇੱਥੇ ਇੱਥੇ ਲਾਉਣੀਆਂ ਤਾਂ ਹੁਣ ਵੱਡੀਆਂ ਉਹ ਨਿਆਣੀਆਂ ਮੈਂ ਲਾ ਲੈਣ ਦੇ ਉਹਨਾਂ ਨੂੰ।
ਰੁਕ, ਮੇਰੇ ਕੋਲ ਹੈਗੀਆਂ ਵਾ। ਆ ਜਾ ਮੋਲੀ, ਲੈ ਆਈਏ।
ਹੈਗੇ ਤੁਹਾਡੇ ਕੋਲ? ਜਾਂ ਤੂੰ ਲਾ ਦੇ ਫਿਰ। ਹਾਏ, ਮੈਂ ਵੀ ਇੱਥੇ ਇੱਥੇ ਲਾਉਂਗੀ, ਸੋਹਣੀਆਂ ਸੋਹਣੀਆਂ ਚੁੰਦੀਆਂ।
ਲੈ ਬੀਬੀ।
ਲਿਆ ਭਾਈ, ਲਾ ਦਿੰਨੀ ਆ। ਮੈਨੂੰ ਹੁਣ ਪਤਾ ਨਹੀਂ ਕਿਵੇਂ ਲਾਉਣੀਆਂ ਵਾ।
ਮਾਸੀ ਲਾਇਆ।
ਲਾ ਦੇ ਬੇਬੇ, ਕਿੰਨੀਆਂ ਸੋਹਣੀਆਂ।
ਹੂੰ। ਨੀ ਲੈ, ਮੈਂ ਇਹਨੂੰ ਸਾਨੂੰ ਨਹੀਂ ਚੱਜ, ਸਾਡੇ ਵੇਲੇ ਤਾਂ ਕੁਛ ਨਹੀਂ ਹੁੰਦਾ ਸੀ।
ਹਾਏ, ਮੇਰੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਮੈਨੂੰ, ਹਨਾ? ਹਾਂ, ਹਾਏ, ਕਿੰਨੀਆਂ ਸੋਹਣੀਆਂ ਨੇ।
ਇਹ ਲਾਈ।
ਹਾਏ, ਮੈਨੂੰ ਵੀ ਦੇ ਦੇ ਆਹ, ਮੈਂ ਵੀ ਖੇਡਣਾ। ਮੈਂ ਤਾਂ
ਤੁਸੀਂ ਖੇਡੋ, ਮੈਂ ਹੁਣ ਸਬਜ਼ੀ ਲਿਆਵਾਂ ਸ਼ਾਮ ਦੀ।
ਚੱਲ ਝਾੜੂ ਤਾਂ ਲੱਗ ਗਿਆ, ਮੈਂ ਰੋਟੀ ਪਕਾਉਣੀ ਆ। ਆ ਕਮਲੀ ਖੇਡਣ ਲੱਗੀ ਪਈ ਆ। ਤੂੰ ਇੱਥੇ ਖੇਡਣਾ ਕਿ ਟੀਵੀ ਦੇਖਣਾ?
ਮੈਂ ਟੀਵੀ ਦੇਖਣਾ ਬੇਬੇ, ਟੀਵੀ।
ਟੀਵੀ ਲਾ ਦਿੰਨੇ ਆ, ਦੇਖ ਲਾ। ਚੱਲ ਟੀਵੀ ਦੇਖ ਲਾ ਮੋਟੂ ਪਤਲੂ, ਮੈਂ ਆਟਾ ਗੁੰਨ ਲਾਂ, ਫੇਰ ਆਪਾਂ ਰੋਟੀ ਖਾ ਲਾਂਗੇ।
ਚੱਲ ਬੇਬੇ, ਲਾ ਕੇ ਦੇ ਮੈਨੂੰ ਮੋਟੂ ਪਤਲੂ, ਲਾ ਕੇ ਦੇ।
ਆ ਜਾ, ਆ ਜਾ, ਮੋਟੂ ਪਤਲੂ ਲਾ ਦਿੰਨੀ ਆ।
ਚੱਲ ਚੱਲ ਚੱਲ। ਹਾਂ, ਮੋਟੂ ਪਤਲੂ ਦੇਖਾਂਗੇ। ਆ ਲੈ ਤੇ ਲਾ ਲਿਆ, ਮੋਟੂ ਪਤਲੂ ਚੱਲ ਗਿਆ।
ਸੁੱਚਾਂ ਨੂੰ ਨਹੀਂ ਹੱਥ ਲਾਈਦਾ, ਮਰ ਜਾਂਦੇ ਹੁੰਦੇ ਆ, ਲਾਈਟ ਲੱਗ ਜਾਂਦੀ ਆ।
ਹਾਏ, ਮਰ ਜਾਂਦੇ ਹੁੰਦੇ ਆ ਬੇਬੇ?
ਆਹੋ, ਹੱਥ ਨਹੀਂ ਲਾਉਂਦੇ ਹੁੰਦੇ।
ਅੱਛਾ, ਮੈਂ ਹੁਣ ਹੱਥ ਨਹੀਂ ਲਾਉਂਦੀ ਹੈਗੀ।
ਆਹੋ, ਬਹਿ ਕੇ ਦੇਖ ਲੈ ਮੋਟੂ ਪਤਲੂ।
ਹਾਂ, ਠੀਕ। ਹਾਏ, ਮੋਟੂ ਪਤਲੂ ਚੱਲ ਪਿਆ। ਆਜਾ ਬੇਬੇ, ਤੂੰ ਵੀ ਦੇਖ ਲੈ ਮੋਟੂ ਪਤਲੂ।
ਐ ਆਟਾ ਗੁੰਨਣਾ, ਰੋਟੀ ਬਣਾਉਣੀ ਆ।
ਅੱਛਾ, ਚੱਲ ਕੋਈ ਨਾ, ਬਾਹ ਲਾ ਫਿਰ, ਮੈਂ ਮੋਟੂ ਪਤਲੂ ਦੇਖਦੀ ਆ, ਠੀਕ ਆ?
ਹਾਂ, ਦੇਖ ਲੈ।
ਮੋਟੂ ਪਤਲੂ ਚੱਲ ਗਿਆ, ਮੋਟੂ ਪਤਲੂ। ਓ ਪਤਲੂ ਆ ਗਿਆ, ਪਤਲੂ ਆ ਗਿਆ। ਹਾਈ, ਮੋਟੂ ਪਤਲੂ ਚੱਲਦਾ ਏ।
ਆਟਾ ਤਾਂ ਸਾਣ ਲਿਆ, ਆਲੂ ਪਿਆਜ਼ ਵਾਲਾ ਆ ਜਾਵੇ, ਉਹ ਲੈ ਲੈਨੇ ਆ।
ਆਲੂ, ਪਿਆਜ਼, ਸ਼ਿਮਲਾ ਮਿਰਚ, ਗੋਭੀ।
ਚੱਲ ਮੈਂ ਸਬਜ਼ੀ ਲਿਆਵਾਂ, ਆਟਾ ਤਾਂ ਆ ਕੇ ਗੁੰਨਦੀ ਆ।
ਉਹ ਮੈਨੂੰ ਭੁੱਖ ਲੱਗੀ ਪਈ ਆ। ਬੇਬੇ ਨੇ ਲੋਤੀ ਵਾਹ ਲਈ ਹੋਣੀ ਆ, ਪੂਥਾ ਵਾਹ ਲਿਆ ਹੋਣਾ। ਦੇਖ ਕੇ ਆਉਂਦੀ ਆ ਮੈਂ ਜਾ ਕੇ, ਦੇਖਦੀ ਆ ਮੈਂ, ਲੋਤੀ ਲਾ ਕੇ ਆਉਂਦੀ ਆ ਬੇਬੇ ਤੋਂ ਪੂਥਾ। ਹਾਂ ਹਾਂ। ਬੇਬੇ, ਬੇਬੇ, ਪੂਥਾ ਵਾਹਤਾ ਆ? ਬੇਬੇ ਤਾਂ ਹਾਂ ਨੀ ਗੀ। ਬੇਬੇ ਕਿੱਥੇ ਗਈ? ਲਾ, ਆ ਤਾਂ ਆਟਾ ਵੀ ਉਵੇਂ ਪਿਆ ਵਾ, ਪਾਣੀ ਵੀ ਪਿਆ। ਐਂ ਕਰਦੀ ਆ, ਮੈਂ ਆਟਾ ਗੁੰਨ ਦਿੰਦੀ ਆ, ਫਿਰ ਬੇਬੇ ਆ ਕੇ ਨਾ ਪੂਥਾ ਵਾਹ ਦੂਗੀ ਮੈਨੂੰ। ਹਾਂ। ਆਹ ਕੀ ਹੋ ਗਿਆ? ਹੂੰ, ਆਹ ਕੀ ਹੋ ਗਿਆ? ਹੂੰ। ਹਾਏ, ਭੱਜ ਲੋ, ਭੱਜ ਲੋ, ਬੇਬੇ ਕੁੱਟੂਗੀ ਹੁਣ ਮੈਨੂੰ, ਬਹੁਤ ਕੁੱਟੂਗੀ। ਹਾਏ, ਹਾਂ, ਮੈਨੂੰ ਬੇਬੇ ਕੁੱਟੂਗੀ, ਮੈਨੂੰ ਤਾਂ ਕੁੱਟੂਗੀ ਬੇਬੇ। ਹਾਂ।
ਆਲੂ ਪਿਆਜ਼ ਤਾਂ ਲਿਆਂਦੇ, ਹੁਣ ਆਟਾ ਗੁੰਨ ਕੇ ਰੋਟੀ ਬਣਾ ਲਈਏ। ਆਹ ਕੀ ਕਰਤਾ ਸਿੱਧਰੀ ਨੇ, ਇਹਦਾ ਬੇੜਾ ਬਹਿ ਜੇ, ਲਾ ਪਾਣੀ ਪਾਤਾ ਆਟੇ 'ਚ। ਪੁੱਛਦੀ ਆ ਹੁਣ ਇਹਨੂੰ ਮੈਂ ਜਾ ਕੇ।
ਹਾਏ, ਬੇਬੇ ਆ ਗਈ।
ਕੀ ਕਰਕੇ ਆਈ ਆਂ ਰਸੋਈ 'ਚ? ਉੱਥੇ ਸਾਰਾ ਪਾਣੀ ਪਾਏ ਆਈ ਆਂ, ਹੁਣ ਇੱਥੇ ਬਹਿ ਗਈ ਆ ਕੇ।
ਡੁਸਕੀ ਜਾਨੀ ਆ ਹੁਣ।
ਬੇਬੇ, ਮੈਂ ਤਾਂ ਆਟਾ ਗੁੰਨ ਕੇ ਆਈ ਸੀਗੀ।
ਉਹ ਆਟਾ ਇਹੋ ਜਿਹਾ ਗੁੰਨੀ ਦਾ? ਹਾਂ, ਸਾਰਾ ਤਾਂ ਉਹ ਪਰਾਂਤ ਭਰੀ ਪਈ ਆ ਪਾਣੀ ਦੀ। ਆਪ ਤਾਂ ਉਹ ਮਰ ਗਿਆ ਆ, ਸਿੱਧਰੀ ਪੱਲੇ ਮੇਰੇ ਪਾ ਗਿਆ। ਹੁਣ ਰੋਈ ਜਾਨੀ ਆ। ਮੇਰਾ ਤਾਂ ਕੋਈ ਸੁੱਖ ਨਹੀਂ ਹੈਗਾ ਵੀ ਮੇਰੇ ਨਾਲ ਕੰਮ ਕਰਾ ਦੇ। ਨਾ ਹੀ ਮੈਂ ਸਾਰਾ ਘਰ ਦਾ ਕੰਮ ਕਰਦੀ ਆ, ਨਾ ਤੈਨੂੰ ਸਾਂਭਦੀ ਆ। ਕੱਲ ਨੂੰ ਮੈਂ ਅੱਖਾਂ ਮੀਚ ਗਈ, ਫੇਰ ਕੀ ਕਰੇਂਗੀ? ਚੁੱਪ ਕਰ ਜਾ ਨੀ, ਮੈਂ ਕਿਧਰੇ ਨਹੀਂ ਮਰਦੀ।
ਬੇਬੇ, ਤੂੰ ਮਰਦੀ ਨਹੀਂ?
ਨਹੀਂ ਨਹੀਂ, ਕੁਝ ਨਹੀਂ ਹੁੰਦਾ ਮੈਨੂੰ।
ਠੀਕ ਆ। ਜਦ ਬੇਬੇ ਤੂੰ ਮਰ ਗਈ ਨਾ, ਮੈਂ ਵੀ ਨਾਲ ਹੀ ਮਰੂ।
ਤੂੰ ਕਾਹਤੇ ਮਰੇਂਗੀ ਭਾਈ?
ਮੈਂ ਵੀ ਮਰੂੰਗੀ।
ਨਹੀਂ ਮਰਦੀ।
ਚੱਲ ਬੀਬੀ, ਆਪਾਂ ਮੋਲ ਕੇ ਚੱਲੀਏ ਖੇਡਣ ਸੀਰਤ ਕੇ ਉਹਨਾਂ ਦੇ। ਮੈਂ ਤਾਂ ਖੇਡ ਕੇ ਆਉਣਾ ਜਾ ਕੇ ਉਹਨਾਂ ਨਾਲ।
ਫੇਰ ਖੇਡ ਲਈ, ਪਹਿਲਾਂ ਚਾਹ ਪੀ ਲਈਏ।
ਚਾਹ?
ਹਾਂ।
ਅੱਛਾ, ਚੱਲ ਫਿਰ ਚਾਹ ਲਾ, ਫਿਰ ਫਿਰ ਆਪਾਂ ਚੱਲਾਂਗੇ। ਮੈਨੂੰ ਲੈ ਕੇ ਚੱਲੀ, ਚੰਗਾ?
ਚੰਗਾ।
ਠੀਕ ਆ।
ਲੈ ਫੜ ਕੁੜੀਏ, ਚਾਹ ਪੀ ਲਾ।
ਮੈਂ ਨਹੀਂ ਇਹ ਕੱਪ 'ਚ ਪੀਣੀ ਹੈਗੀ, ਮੈਂ ਤਾਂ ਪੀਣੀ ਦੂਜੇ ਕੱਪ 'ਚ ਪੀਣੀ ਆ, ਤੇ ਨਹੀਂ ਪੀਣੀ ਹੈਗੀ ਮੈਂ।
ਹੋਰ ਕਿਹੜੇ ਕੱਪ 'ਚ ਪੀਣੀ ਆ? ਮੈਨੂੰ ਨਹੀਂ ਪਤਾ, ਆਪੇ ਲੈ ਆ।
ਚੰਗਾ, ਮੈਂ ਲਿਆਉਣੀ ਆ ਦੂਜਾ ਕੱਪ। ਤੈਨੂੰ ਪਤਾ ਨਹੀਂ ਲੱਗਦਾ, ਤੂੰ ਲੈ ਆਉਂਦੀ ਦੂਜਾ ਕੱਪ। ਬੀਬੀ ਨੂੰ ਪਤਾ ਹੀ ਨਹੀਂ ਲੱਗਦਾ ਕਿਹੜੇ ਕੱਪ 'ਚ ਪੀਣੀ ਸੀਗੀ ਮੈਂ ਚਾਹ। ਆਹ ਕੱਪ 'ਚ ਪੀਣੀ ਸੀ ਮੈਂ ਚਾਹ, ਇਹ 'ਚ ਆਹ 'ਚ ਥੋੜੀ ਪੀਣੀ ਆ, ਆਹ 'ਚ ਪੀਣੀ ਆ ਮੈਂ ਤਾਂ।
ਹੂੰ, ਤੂੰ ਨਿਆਣੀ ਆ ਇਹਦੇ 'ਚ ਪੀਣ ਨੂੰ?
ਨਾ ਨਾਣੀ ਹੋਈ ਆ, ਲੈ ਦੇ ਦੇ ਮੇਰੀ ਚਾਹ, ਇਹ 'ਚ ਪੀਣੀ ਆ ਮੈਂ ਤਾਂ ਪਾ ਕੇ।
ਹੂੰ, ਲੈ ਫੜ, ਪੀ ਲਾ।
ਨਾ ਪਤਾ ਨਹੀਂ ਲੱਗਦਾ ਹੈਗਾ।
ਪੀ ਲਾ ਹੁਣ, ਜਿਆਦੇ ਨਿੰਗੂਗੀ ਇੱਕਣ ਤੇਰੇ।
ਚੱਲ ਬੀਬੀ, ਹੁਣ ਆਪਾਂ ਸੀਰਤ ਕੇ ਖੇਡਣ ਚੱਲੀਏ ਨਾਲੇ ਮੋਲ ਕੇ।
ਚੱਲਦੇ ਆ, ਪਹਿਲਾਂ ਦਾਲ ਤਾਂ ਧਰ ਲਈਏ।
ਅੱਛਾ, ਠੀਕ ਆ, ਛੇਤੀ ਧਰ ਲੈ, ਫਿਰ ਆਪਾਂ ਚੱਲਾਂਗੇ।
ਹਾਂ ਹਾਂ, ਫੇਰ ਚੱਲਦੇ ਆ, ਲੈ ਕੇ ਚੱਲੂ ਤੈਨੂੰ।
ਠੀਕ ਆ, ਫਿਰ ਆਪਾਂ ਖੇਡ ਕੇ ਆਵਾਂਗੇ ਉੱਧਰ। ਬੀਬੀ, ਉਹ ਦਾਲ ਭਾਈ ਜਿਹੜੇ ਉਹ ਹਰੇ ਹਰੇ ਗੋਲ ਗੋਲ ਨਹੀਂ ਹੁੰਦੇ ਮਟਰ, ਉਹ ਉਹ ਦਾਲ ਖਾਣੀ ਆ।
ਖਾਣੀ ਆ ਤਾਂ ਸਵਾਹ, ਕੁਛ ਖਾਂਦੀ ਨਹੀਂ ਵਾਸਤਾ ਨਹੀਂ।
ਹੂੰ, ਖਾਊਂ ਮੈਂ, ਸਾਹ ਥੋੜੀ ਖਾਣੀ ਆ।
ਚੱਲ ਮੈਂ ਬਣਾਉਣੀ ਆ, ਹਾਰੇ ਹੀ ਧਰ ਦਿੰਨੀ ਆ।
ਠੀਕ ਆ।
ਤੂੰ ਇੱਥੇ ਹੀ ਬੈਠੀ, ਮੈਂ ਹਾਰੇ 'ਚ ਦਾਲ ਧਰਿਆ ਵਾਂ।
ਠੀਕ, ਬਾਲਾ।
ਹੁਣ ਮੈਂ ਤੌੜੀ ਧਰਤੀ, ਦਾਲ ਲਿਆਵਾਂ ਅੰਦਰੋਂ।
ਮੈਂ ਦਾਲ ਪਾਇਆ ਮੈਂ ਧੋ ਕੇ ਤੌੜੀ 'ਚ।
ਬੀਬੀ ਲੈ, ਬੀਬੀ ਕਹਿੰਦੀ ਸਵਾਦ ਹੀ ਦਾਲ ਧਰਾਂਗੇ। ਬੀਬੀ ਤਾਂ ਅੰਦਰ ਬੈਠੀ ਆ, ਮੈਂ ਧਰ ਦਿੰਦੀ ਆ। ਫਿਰ ਬੀਬੀ ਕਹੂਗੀ ਮੇਰੀ ਕੁੜੀ ਨੇ ਦਾਲ ਧਰਤੀ। ਹਾਏ, ਇਹ 'ਚ ਤਾਂ ਪਾਣੀ ਪਾਇਆ ਹੋਇਆ। ਐਂ ਕਰਦੀ ਮੈਂ ਸਾਹ ਪਾ ਦਿੰਦੀ ਆ। ਅੱਜ ਬਾਹਲੀ ਸਵਾਦ ਦਾਲ ਬਣੂਗੀ ਹਨਾ। ਹਾਂ, ਅੱਜ ਤਾਂ ਬਾਹਲੀ ਸਵਾਦ ਦਾਲ ਬਣੀ ਆ। ਸਵਾਦ ਹੀ ਦਾਲ ਕਿੰਨੀ ਸਵਾਦ ਹੁੰਦੀ ਆ। ਲੈ, ਬੀਬੀ ਕਹਿੰਦੀ ਕੋਈ ਕੰਮ ਨਹੀਂ ਕਰਦੀ, ਕੋਈ ਕੰਮ ਨਹੀਂ ਕਰਦੀ। ਅੱਜ ਆਪਾਂ ਬਾਹਲਾ ਸਾਰਾ ਕੰਮ ਕਰ ਦੇਣਾ। ਹੂੰ, ਅੱਜ ਤਾਂ ਬਾਹਲੀ ਸਵਾਦ ਦਾਲ ਬਣੂਗੀ। ਲੈ, ਬੀਬੀ ਕਹੂਗੀ ਕੰਮ ਕਰ ਲਿਆ ਉਹਨੇ ਸਾਰਾ।
ਲੈ ਮੈਂ ਤੌੜੀ 'ਚ ਦਾਲ ਪਾਇਆ ਮੈਂ ਹੁਣ। ਆਹ ਕੀ ਕਰ ਗਈ ਸਿੱਧਰੀ, ਸੁਆਹ ਪਾ ਗਈ। ਇਹਨੂੰ ਕੀ ਕਰਾਂ ਕਮਲੀ ਨੂੰ, ਦੁਖੀ ਕੀਤਾ ਪਿਆ। ਇਹਨੂੰ ਦੱਸਦੀ ਆਂ ਮੈਂ ਜਾ ਕੇ। ਬਾਹਰ ਕੀ ਕਰਕੇ ਆਈਆਂ?
ਬੀਬੀ, ਮੈਂ ਦਾਲ ਧਰ ਕੇ ਆਈ ਹਾਂ ਸਵਾਦ ਦੀ।
ਦਾਲ ਦਾਲ ਧਰ ਕੇ ਆਈਆਂ, ਸੁਆਹ ਪਾ ਕੇ ਆਈਆਂ ਤੂੰ ਤਾਂ ਤੌੜੀ 'ਚ।
ਕਿੰਨੀ ਸਵਾਦ ਬਣੂਗੀ ਬੀਬੀ।
ਹਾਂ, ਖਾਣੀ ਤੂੰ ਹੀ।
ਆਪਾਂ ਦੋਵੇਂ ਖਾਵਾਂਗੇ।
ਨਾ, ਮੈਂ ਤਾਂ ਖਾਣੀ ਨਹੀਂ।
ਚੱਲ ਹੁਣ ਆਪਾਂ ਖੇਡਣ ਚੱਲੀਏ ਉਧਰ।
ਚੱਲ ਪਹਿਲਾਂ ਤੈਨੂੰ ਹੀ ਲੈ ਚੱਲਾਂ।
ਚੱਲ ਚੱਲ ਚੱਲੀਏ।
ਆਹ ਫੇਰ ਕੰਮ ਕਰ ਲਾਂਗੇ।
ਚੱਲ ਚੱਲ ਫਿਰ ਖੇਡ ਕੇ ਆਈਏ।
ਚੱਲ।
ਚੱਲ ਮੈਂ ਚੁੰਨੀ ਫੜ ਲਾਂ ਤੇਰੀ।
ਆਹੋ, ਫੜ ਲਾ। ਆ ਜਾ, ਜਵਾਕਾਂ ਨਾਲ ਖੇਡ ਲਈਏ ਉੱਥੇ।
ਆਹ ਕਿੱਧਰ ਆਉਂਦੀਆਂ, ਸਿੱਧਰੀ ਨੂੰ ਵੀ ਨਾਲ ਲਈ ਆਉਂਦੀ ਆ।
ਖੇਡਾਂਗੇ ਆਪਾਂ ਤਾਂ।
ਲੈ।
ਹਾਂ ਭਜਨ, ਤੂੰ ਬੈਠੀ ਆ?
ਹਾਂ ਭੈਣੇ, ਬੈਠੀ ਆ, ਮੈਂ ਦੇਖਦੀ ਸੀ ਤੁਹਾਨੂੰ ਵੀ ਆ ਨਾਲ ਸਿੱਧਰੀ ਨੂੰ ਵੀ ਲਈ ਆਉਣੀ ਆ।
ਹੋਰ ਕਹਿੰਦੀ ਮੈਂ ਕੁੜੀਆਂ ਨੇ ਖੇਡਣਾ।
ਖੇਡ ਲੋ, ਇਹਨੂੰ ਘਲਾ ਲਾ।
ਖੇਡੀ ਆਪਾਂ, ਇਹ ਆਪਾਂ ਖੇਡੀ। ਨਹੀਂ, ਮੈਂ ਵੀ ਖੇਡਣਾ ਵਾ। ਕੀ ਖੇਡਦੀ ਆ ਤੁਸੀਂ?
ਇਹ ਮੋਲੀ ਆ ਦੇ ਕਿੱਡੀ ਵੱਡੀ ਸਿੱਧਰੀ ਆ ਗਈ।
ਇਹ ਮੈਂ ਛਿਦਰੀ ਥੋੜੀ ਆ, ਮੈਂ ਤਾਂ ਤੁਹਾਡੇ ਨਾਲ ਖੇਡਣ ਆਈ ਆ, ਮੈਂ ਤਾਂ ਤੁਹਾਡੀ ਸਹੇਲੀ ਆ।
ਤੂੰ ਤਾਂ ਸਿੱਧਰੀ ਆ।
ਹੂੰ, ਆ ਦੇ ਦੇ ਮੈਨੂੰ, ਆ ਗੱਦੀ ਨਾਲ ਫੇਰ ਖੇਡੀ ਆ। ਦੇ ਦੇ, ਦੇਖੇ ਮੈਨੂੰ ਤਾਂ ਖੇਡ ਲੈਣ ਦੇ।
ਆ ਲੈ।
ਆ ਦੇ ਦੇ ਮੈਨੂੰ, ਤੂੰ ਦੇ ਦੇ, ਆ ਦੇ ਦੇ ਮੈਨੂੰ।
ਇਹ
ਹੂੰ, ਦੇ ਦੇ, ਦੇਖੇ।
ਇਹ ਲੋ।
ਲਿਆ, ਆਪਾਂ ਖੇਡਾਂਗੇ। ਲਿਆ, ਇਹਦੇ ਵਿੱਚ ਚੱਲ ਚੱਲ ਬੰਦ ਕਰ ਫੇਰ ਖੇਡ।
ਚੁੱਪ ਕਰਕੇ ਖੇਡ ਲੋ, ਇਹਦੇ ਨਾਲ ਕੀ ਖੇਡਣਾ ਸਿੱਧਰੀ ਨਾਲ?
ਇਹ ਭੈਣੇ ਬਹੁਤ ਤੰਗ ਕਰਦੀ ਆ ਨਿਆਣਿਆਂ ਨਾਲ। ਹੁਣ ਮੈਨੂੰ ਕਹਿੰਦੀ ਲੈ ਕੇ ਚੱਲ ਖੇਡਣਾ।
ਲੈ ਖੇਡਣਾ ਇਹਨੇ। ਇਹ ਭੈਣੇ ਜਨਮ ਤੋਂ ਹੀ ਸਿੱਧਰੀ ਆ?
ਨਹੀਂ ਭੈਣੇ, ਬੈੱਡ ਤੇ ਪਈ ਸੀ, ਛੇਆਂ ਕੁ ਮਹੀਨਿਆਂ ਦੀ ਸੀ, ਡਿੱਗ ਪਈ, ਜੱਦੀ ਏਕਣ ਹੋ ਗਈ।
ਅੱਛਾ। ਫਿਰ ਕਿਸੇ ਨੂੰ ਦਿਖਾਉਣਾ ਸੀ।
ਦਿਖਾਇਆ ਡਾਕਟਰਾਂ ਨੂੰ, ਠੀਕ ਨਹੀਂ ਹੋਈ। ਡਾਕਟਰਾਂ ਦੇ ਵੀ ਬਹੁਤ ਦਿਖਾਇਆ, ਸਿਆਣਿਆਂ ਨੂੰ ਬਹੁਤ ਫਿਰੇ ਆ, ਕਿਤੋਂ ਇਲਾਜ ਨਹੀਂ ਇਹਦਾ ਹੋਇਆ।
ਹੂੰ। ਅੱਛਾ। ਤੇ ਹੁਣ?
ਹੁਣ ਕੀ ਕਰਨਾ?
ਐਕਣੇ ਹੀ ਬੋਲੀ ਜਾਂਦੀ ਆ, ਨਿਆਣਿਆਂ ਨਾਲ ਖੇਡੀ ਜਾਂਦੀ ਆ।
ਆਏ ਹੁਣ ਤਾਂ ਦੇ ਸਿਰ ਵਾਹਿਆ ਹੋਇਆ ਆ, ਚਕੁੰਡੀਆਂ ਲਾਈ ਬੈਠੀ ਆ, ਬੰਗਾਂ ਪਾਈਆਂ ਹੋਈਆਂ ਹੈਂ, ਨਵੇਂ ਤੋਂ ਨਵੇਂ ਲੀੜੇ ਪਾਉਂਦੀ ਆ।
ਮੇਰੀ ਭਰਜਾਈ ਆਈ ਸੀ, ਉਹਦੀਆਂ ਬੰਗਾਂ ਲਾਹ ਕੇ ਆਪ ਪਾ ਲੀਆਂ।
ਹੂੰ। ਅੱਛਾ।
ਸ਼ਕੀਨਣ ਤਾਂ ਬਥੇਰੀ ਆ ਜੇ ਸਿੱਧਰੀ ਆ।
ਫੇਰ ਦੱਸ।
ਹਾਂ।
ਫੇਰ ਹੁਣ ਐਂ ਤਾਂ ਫਿਰ ਸਾਰਾ ਕੁਛ ਜਾਣਦੀ ਆ।
ਜੇ ਮੈਂ ਅੱਖਾਂ ਮੀਚ ਗਈ, ਇਹਦਾ ਕੀ ਬਣੂ ਅਮਲੀ ਦਾ?
ਉਹ ਤਾਂ ਹੈਗਾ ਹੀ ਆ, ਉਹ ਤਾਂ ਹੈਗਾ ਹੀ ਆ। ਫੇਰ ਹੁਣ ਕੋਈ ਜਵਾਕ ਲੈ ਲੈਂਦੀ ਆਪਦੀ ਭਰਜਾਈ ਦਾ ਜਾਂ ਹੋਰ ਕਿਸੇ ਦਾ।
ਨਣਦ ਦੇ ਤਾਂ ਇੱਕ ਮੁੰਡਾ ਸੀ, ਫੇਰ ਕੁਛ ਹੋਇਆ ਹੀ ਨਹੀਂਗਾ।
ਅੱਛਾ।
ਭੈਣ ਮੇਰੀ ਦੇ ਦੋ ਕੁੜੀਆਂ, ਬਈ ਇਹਨੇ ਕੀ ਕਰਨੀਆਂ?
ਅੱਛਾ।
ਇੱਕ ਤਾਂ ਹੈਗੀ ਆ ਤੇ ਸਿੱਧਰੀ ਹੈਗੀ ਆ, ਦੋ ਕਰਕੇ ਕੀ ਕਰਨੀਆਂ ਕੁੜੀਆਂ?
ਹਾਂ। ਕੀ ਕਰਨੀ ਆ, ਇਹ ਵੀ ਗੱਲ ਠੀਕ ਆ।
ਹਾਂ।
ਕੱਲ੍ਹ ਨੂੰ ਤੂੰ ਅੱਖਾਂ ਮੀਚ ਗਈ, ਇਹਨਾਂ ਨੂੰ ਕੌਣ ਸਾਂਭੂਗਾ?
ਹਾਂ, ਇਹ ਤਾਂ ਹੈਗਾ ਹੀ ਆ।
ਫੇਰ ਇਹਨਾਂ ਨੂੰ ਖਰਚਾ ਪਾਣੀ ਕੌਣ ਦਊਗਾ?
ਕੌਣ ਦਊਗਾ, ਔਖਾ।
ਔਖਾ ਵਾ। ਹੁਣ ਫਿਰ ਭੈਣੇ ਖਰਚਾ ਪਾਣੀ ਵਧੀਆ ਚੱਲੀ ਜਾਂਦਾ?
ਹਾਂ ਹਾਂ, ਵਧੀਆ ਚੱਲੀ ਜਾਂਦਾ। ਇਹਦੇ ਪਿਓ ਦੇ ਜਮ੍ਹਾਂ ਕਰਾਏ ਹੋਏ ਸੀ ਉਹ ਤੇ ਖਰਚਾ ਪਾਣੀ ਚੱਲੀ ਜਾਂਦਾ।
ਚਲੋ ਫੇਰ ਵੀ ਠੀਕ ਆ, ਨਹੀਂ ਤਾਂ ਔਖਾ ਬਹੁਤ ਆ।
ਹਾਂ, ਔਖਾ ਤਾਂ ਹੈਗਾ ਹੀ ਆ।
ਹਾਂ, ਮਹਿੰਗਾਈ ਵਾਲੀ ਆ।
ਹਾਂ ਹਾਂ।
ਆ ਦੇ ਦੇ ਮੈਨੂੰ, ਆ ਦੇ ਦੇ, ਇਹ ਦੇ ਦੇ ਮੈਨੂੰ।
ਨਹੀਂ। ਨਹੀਂ।
ਲੈ ਜਾ ਆਪਦੀ ਕੁੜੀ ਨੂੰ, ਮੇਰੀਆਂ ਪੋਤੀਆਂ ਨੂੰ ਖਾਈ ਜਾਂਦੀ ਆ।
ਜੇ ਸਿੱਧਰੀ ਆ, ਕੋਈ ਨਾ, ਖੇਡਦੀ ਆ ਨਿਆਣੀਆਂ ਨਾਲ, ਲੈ ਜਾਂਦੀ ਆ।
ਨਾ ਫਿਰ ਖਾਣੀਆਂ ਨੇ।
ਨਹੀਂ ਨਹੀਂ, ਖਾਂਦੀ ਨਹੀਂ, ਖੇਡਦੀ ਆ।
ਆ ਬਾਹਾਂ ਤਾਂ ਉਹਨਾਂ ਦੀਆਂ ਦੰਦੀਆਂ ਨਾ ਖਾ ਗਈ।
ਚੱਲ ਸਿੱਧਰੀਏ, ਉੱਠ ਖੜ ਚੱਲੀਏ।
ਇਹਦੂ ਤਾਂ ਮਾਰੀ ਜਾਂਦੀ।
ਐਂ ਕਾਹਤੇ ਕਹਿਨੀ ਆ, ਕੋਈ ਨਾ ਮੈਂ ਲੈ ਜਾਨੀ ਆ। ਇਹਦੇ ਨਾਲ ਹੀ ਜੱਗ ਵਸਦਾ, ਮੈਂ ਤੁਰੀ ਫਿਰਦੀ ਆਂ ਨਾਲ ਇਹਦੇ ਹੀ।
ਲੈ ਜਾ ਆਪਦੇ ਘਰ ਨੂੰ ਜਾ, ਮੇਰੀਆਂ ਪੋਤੀਆਂ ਨੂੰ ਖਾਣਾ ਇਹਨੇ।
ਨਹੀਂ ਖਾਂਦੀ ਨਹੀਂ, ਖੇਡਦੀ ਆ। ਚੱਲ ਸਿੱਧਰੀ, ਉੱਠ ਚੱਲੀਏ।
ਚੱਲ ਬੇਬੇ, ਕੋਈ ਨਾ, ਤੁਸੀਂ ਮੈਨੂੰ ਖਾਇਆ ਨਹੀਂ ਫੇਰ ਕੁੱਟ ਕੁੱਟ।
ਲੈ ਜਾ। ਜਾਓ।
ਤੇ ਤੋਂ ਟਿਕ ਕੇ ਖੇਡਿਆ ਨਹੀਂ ਜਾਂਦਾ, ਕੁੜੀਆਂ ਦੇ ਦੰਦੀਆਂ ਵੱਢਦੀ ਸੀ।
ਹੂੰ ਬੇਬੇ, ਮੈਨੂੰ ਦਿੰਦੀਆਂ ਨਹੀਂ ਸੀ ਖੇਦਾਂ, ਤਾਂ ਮੈਂ ਵੱਧਦੀ ਦੰਦੀ।
ਹੂੰ। ਉਹ ਦੇਖ ਲਾ ਭਜਨ, ਉਹ ਕਹਿੰਦੀ ਮੇਰੇ ਪੋਤੀਆਂ ਨੂੰ ਖਾ ਗਈ।
ਚੱਲ ਬਾਕੀ ਘਰਾਂ ਦੇ ਸੁਨੇਹਾ ਆ ਜਾਂਦਾ, ਆਹ ਘਰ ਰਹਿ ਗਿਆ ਸੀ, ਇੱਧਰ ਵੀ ਲੈ ਆਉਂਦੇ ਹਾਂ। ਬੀਬੀ,
ਆ ਜਾ ਅੰਦਰ ਆ ਜਾ,
ਬੀਬੀ ਕਿੱਥੇ ਆ?
ਆ ਜਾ ਇੱਥੇ ਆ ਜਾ। ਐ ਤੂੰ ਮੇਰੇ ਨਾਲ ਖੇਡਣ ਆਇਆ?
ਮੈਂ ਸਿੱਧਰੀ ਇਹੀ ਆ, ਮੈਂ ਤੇਰੇ ਨਾਲ ਕੀ ਖੇਡਣਾ ਵਾ? ਤੂੰ ਬੀਬੀ ਦੱਸ ਮੈਨੂੰ ਕਿੱਥੇ ਆ?
ਆ ਜਾ ਖੇਡ, ਬਹਿ ਜਾ, ਬੀਬੀ ਹੈਗੀ ਆ, ਆਪਾਂ ਖੇਡੀਏ।
ਹਮ, ਫੇਰ ਉਹੀ ਗੱਲ। ਹਮ।
ਦੇਖਾਂ ਤਾਂ ਕੌਣ ਆ।
ਬੀਬੀ ਸਤਿ ਸ੍ਰੀ ਅਕਾਲ।
ਜਿਉਂਦਾ ਵਸਦਾ ਰਹਿ ਪੁੱਤ, ਬਹਿ ਜਾ ਭਾਈ।
ਬੇਬੇ, ਮੈਂ ਤਾਂ ਸੁਨੇਹਾ ਲਾਉਣ ਆਇਆ ਸੀ, ਆ ਸਿੱਧਰੀ ਜਿਹੀ ਮੈਨੂੰ ਕਹੀ ਜਾਂਦੀ ਆ, ਮੇਰੇ ਨਾਲ ਖੇਡ ਲੈ ਖੇਡ ਲੈ।
ਇਹ ਤਾਂ ਕੀ ਕਰੀਏ ਫਿਰ,
ਲੈ ਆਹ ਦੇਖ ਲਾ ਹੁਣ ਕੀ ਕਰੀ ਜਾਂਦੀ ਆ।
ਹੁਣ ਸਿੱਧਰੀ ਆ, ਫਿਰ ਤੈਨੂੰ ਖੇਡਣ ਨੂੰ ਕਹਿੰਦੀ ਹੋਊਗੀ ਵੀ ਮੇਰੇ ਨਾਲ ਖੇਡ ਲਾ।
ਹਾਂਜੀ ਹਾਂਜੀ।
ਹੂੰ।
ਚਲੋ ਛੱਡ।
ਮੈਂ ਤਾਂ ਤੈਨੂੰ ਹਵਾ ਮਾਰਦੀ।
ਹਵਾ ਮਾਰਦੀ ਆ, ਹਵਾ ਆਈ ਤਾਂ ਜਾਂਦੀ ਆ ਪੱਖੇ ਦੀ, ਤੂੰ ਕੀ ਮਾਰਦੀ ਆ? ਚੱਲ ਬੀਬੀ, ਮੈਂ ਤਾਂ ਸੁਨੇਹਾ ਲਾਉਣ ਆਇਆ ਸੀਗਾ, ਘਰੇ ਭੈਣ ਦਾ ਵਿਆਹ ਵਾ ਆਹ ਅਕਤੂਬਰ ਦੀ ਚੌਦਾਂ ਤਰੀਕ ਦਾ।
ਅੱਛਾ ਪੁੱਤ, ਕੋਈ ਨਾ ਆਵਾਂਗੇ।
ਹਾਂਜੀ, ਤੁਸੀਂ ਸਾਰੇ ਪਰਿਵਾਰ ਨੇ ਜ਼ਰੂਰ ਆਉਣਾ ਜੀ।
ਕੋਈ ਨਾ ਕੋਈ ਨਾ, ਜ਼ਰੂਰ ਆਵਾਂਗੇ।
ਹਾਂਜੀ ਹਾਂਜੀ।
ਚਾਹ ਪਾਣੀ ਬਣਾਵਾਂ ਪੁੱਤ?
ਨਹੀਂ ਨਹੀਂ ਬੀਬੀ, ਮੈਂ ਪਿਛਲੇ ਘਰਾਂ 'ਚ ਪੀ ਕੇ ਆਇਆ ਵਾਂ, ਉਹਨਾਂ ਦੇ ਵੀ ਸੁਨੇਹਾ ਲਾਉਣਾ ਜੀ ਸਾਰਿਆਂ ਦੇ।
ਅੱਛਾ ਅੱਛਾ, ਹੋਰ ਘਰ ਪਰਿਵਾਰ ਠੀਕ ਆ?
ਹਾਂਜੀ ਹਾਂਜੀ, ਸਾਰੇ ਠੀਕ ਨੇ ਘਰੇ। ਚੰਗਾ ਬੀਬੀ, ਫਿਰ ਯਾਦ ਨਾਲ ਜ਼ਰੂਰ ਆਇਓ, ਠੀਕ ਆ?
ਜਿਉਂਦਾ ਵਸਦਾ ਰਹਿ। ਹਾਂ, ਜ਼ਰੂਰ ਆਵਾਂਗੇ।
ਹਾਂਜੀ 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 ਹਾਂਜੀ।
ਮੁੰਡਾ ਆਇਆ ਸੀ, ਪੁੱਛਦੀ ਆਂ ਭੈਣ ਨੂੰ ਕਦੋਂ ਕੁ ਜਾਣਾ ਸ਼ਗਨ ਦੇਣ। ਕੀ ਕਰਦੀ ਆ ਭੈਣੇ?
ਕੁਛ ਨਹੀਂ ਕਰਦੀ, ਬੈਠੀ ਆ ਭੈਣੇ।
ਆ ਕਮਲੀ ਕੀ ਕਰਦੀ ਆ?
ਕਮਲੀ ਖੇਡਦੀ ਆ।
ਅੱਛਾ, ਉਹ ਮੁੰਡਾ ਆਇਆ ਸੀਗਾ, ਆਪਾਂ ਵਿਆਹ ਤੇ ਜਾਣਾ ਸੀ ਉਹਨਾਂ ਦੇ ਮਾਈਆਂ ਦੇਣ।
ਹਾਏ, ਤੁਸੀਂ ਬਾਹਰ ਤੇ ਜਾਣਾ? ਮੇਰਾ ਵੀ ਬਾਹ ਕਰੋਗੇ ਤੁਸੀਂ?
ਤੇਰਾ ਵਿਆਹ ਅਸੀਂ ਕਿਹਦੇ ਨਾਲ ਕਰਾਂਗੇ?
ਲੈ, ਮੈਂ ਤਾਂ ਬਾਹ ਕੋਣਾ ਵਾ, ਮੈਂ ਵੀ ਬਾਹ ਤੇ ਜਾਣਾ ਵਾ ਮੇਰਾ ਵੀ।
ਜੇ ਕੋਈ ਮੁੰਡਾ ਲੱਭੂ ਤਾਂ ਹੀ ਤੇਰਾ ਵਿਆਹ ਕਰਾਂਗੇ।
ਕੌਣ ਮੈਂ ਬਾਹ ਕੋਣਾ ਵਾ।
ਮੈਂ ਕਿੱਥੇ ਜਾ ਸਕਦੀ ਆ ਮਾਈਆਂ ਲੈ ਕੇ, ਸਿੱਧਰੀ ਨੂੰ ਛੱਡ ਕੇ? ਤੂੰ ਮੇਰੇ ਪੈਸੇ ਲੈ ਜੀ, ਸ਼ਗਨ ਦੇ ਆਈ।
ਅੱਛਾ, ਜਾਣਾ ਨਹੀਂ, ਫੇਰ ਮੈਂ ਇਕੱਲੀ ਜਾਵਾਂ?
ਹਾਂ ਹਾਂ, ਕੱਲੀ ਜਾਈ ਆਈ ਤੂੰ।
ਚੱਲ ਠੀਕ ਆ, ਲਿਆ ਫੜਾ ਦੇ।
ਲੈ ਭੈਣੇ ਫੜ, ਸੂਟ ਵੀ ਲਿਆਉਣੀ ਐ।
ਲਿਆ। ਲਿਆ।
ਬੈਠ ਤੂੰ। ਲੈ ਭੈਣੇ, ਸ਼ਗਨ ਦੇ ਆਈ।
ਅੱਛਾ, ਆ ਪੈਸੇ ਥੋੜੇ ਦੇ ਦਿੰਦੀ ਫਿਰ, ਆ ਪੰਜ ਸੌ ਰੁਪਈਆ ਦੇ ਤਾ ਨਾਲੇ।
ਕੋਈ ਨਾ, ਸ਼ਗਨ ਦੇ ਆਈ, ਕੰਨਿਆਦਾਨ ਆ। ਇਹ ਸਿੱਧਰੀ ਦਾ ਕਿੱਥੋਂ ਹੋਣਾ ਵਿਆਹ?
ਅੱਛਾ, ਠੀਕ ਆ, ਚੰਗਾ ਭੈਣੇ, ਫਿਰ ਮੈਂ ਜਾਂਦੀ ਹਾਂ ਹੁਣ, ਸ਼ਾਮ ਨੂੰ ਜਾਊਂਗੀ, ਫਿਰ ਲੈ ਜੂੰਗੀ ਸੂਟ, ਹਨਾ।
ਹੂੰ। ਚੰਗਾ।
ਹਾਂ।
ਮੈਂ ਤਾਂ ਸੋਚਦੀ ਆ ਵੀ ਇਹਨੂੰ ਕੌਣ ਰੋਟੀ ਦਊ, ਮੈਂ ਜੇ ਪੂਰੀ ਹੋ ਗਈ, ਇਹਨੂੰ ਚਾਹ ਪਾਣੀ ਰੋਟੀ ਕੌਣ ਦਊ? ਮੈਨੂੰ ਤਾਂ ਇਹੀ ਫਿਕਰ ਲੱਗਿਆ ਹੋਇਆ। ਇਹਨੂੰ ਤਾਂ ਕਿਸੇ ਨੇ ਪੁੱਛਣਾ ਨਹੀਂ ਮੇਰੇ ਤੋਂ ਬਿਨਾਂ। ਅਗਲਾ ਕਹਿੰਦਾ ਸਿੱਧਰੀ ਆ, ਸਾਡੇ ਗਲ ਲਾਤੀ। ਇੱਥੇ ਬੈਠੀ ਖੇਡੀ, ਮੈਂ ਨਹਾ ਲਾਂ।
ਠੀਕ ਆ ਬੇਬੇ, ਨਹਾ ਲਾ।
ਆਰਾਮ ਨਾਲ ਖੇਡ ਲਾ, ਸੁੱਚਾ ਸੱਚਾ ਨੂੰ ਨਾ ਹੱਥ ਲਾਈਂ, ਕਰੰਟ ਲੱਗ ਜੂ।
ਠੀਕ ਆ ਬੇਬੇ,
ਆਹੋ।
ਨਹਾ ਲਾ, ਮੈਂ ਖੇਡਦੀ ਆ।
ਆਹ।
ਬੀਬੀ ਕਹਿੰਦੀ ਆ ਨਾ ਬਈ ਉੱਥੇ ਕਰੰਟ ਲੱਗ ਜੂਗਾ, ਸੁੱਚਾਂ ਨੂੰ ਨਾ ਹੱਥ ਲਾਈ। ਨਾਲੇ ਉੱਦਣ ਉਹ ਬੀਬੀ ਵੀ ਮੈਨੂੰ ਕਹਿੰਦੀ ਸੀ ਮਰ ਜਾਂਦੀ, ਮਰ ਜਾਂਦੀ। ਬੀਬੀ ਵੀ ਕਹਿੰਦੀ ਸੀ ਵੀ ਜੇ ਮੈਂ ਪਹਿਲਾਂ ਮਰ ਗਈ ਵੀ ਫੇਰ ਇਹ ਕੀ ਕਰੂਗੀ। ਮੈਂ ਕਰਦੀ ਹਾਂ, ਮੈਂ ਨਾ ਉਹ ਪਲੱਗ ਲਾਉਂਦੀ ਹਾਂ, ਕਹਿੰਦੇ ਹੁੰਦੇ ਨਾ ਕਰੰਟ ਲੱਗ ਜੂਗਾ, ਉਹ ਲਾ ਕੇ ਪਹਿਲਾਂ ਮੈਂ ਹੀ ਮਰ ਜਾਂਦੀ ਹਾਂ। ਮੇਰੀ ਬੀਬੀ ਪਹਿਲਾਂ ਕਾਹਤੇ ਮਰੂ, ਪਹਿਲਾਂ ਮੈਂ ਮਰਦੀ ਹਾਂ। ਹਾਂ, ਮੈਂ ਮੈਂ ਨਾ ਕਰਦੀ ਹਾਂ, ਆਹ ਕੂਲਰ ਵਾਲਾ ਪੱਗ ਲਾ ਕੇ ਨਾ ਉੱਥੇ ਲਾਉਂਦੀ ਹਾਂ, ਹੈ ਨਾ, ਫੇਰ ਮੈਂ ਕਰੰਟ ਲੱਗ ਜੂ, ਮੈਂ ਫਿਰ ਮਰ ਜੂੰਗੀ। ਫਿਰ ਬੀਬੀ ਕਹਿੰਦੀ ਹੁੰਦੀ ਆ ਨਾ ਉਹ ਚੋਚੋ ਲੱਗੀ ਆ।
ਕਿੱਧਰ ਗਈ? ਦੇਖਾਂ ਤਾਂ ਖਾਂ ਇਸ ਕਮਰੇ 'ਚ। ਨੀ ਕੁੜੀਏ, ਕੀ ਹੋ ਗਿਆ ਤੈਨੂੰ? ਹੈਂ, ਇਹ ਤਾਂ ਬੋਲਦੀ ਨੀ। ਨੀ ਕੁੜੀਏ, ਕੀ ਹੋ ਗਿਆ ਤੈਨੂੰ? ਪਲੱਗ ਲਈ ਫਿਰਦੀ ਆ, ਇਹਨੂੰ ਤਾਂ ਕਰੰਟ ਲੱਗ ਗਿਆ ਬੂ। ਨੀ ਪੁੱਤ ਉੱਠ ਖੜ, ਨੀ ਕੁੜੀਏ ਉੱਠ ਖੜ, ਨੀ ਮੈਂ ਕੀ ਕਰੂੰ? ਉੱਠ ਖੜ, ਉੱਠ ਖੜ, ਨੀ ਕੁੜੀਏ ਉੱਠ ਖੜ, ਨੀ ਉੱਠ ਖੜ, ਇਹਨੂੰ ਤਾਂ ਕਰੰਟ ਲੱਗ ਗਿਆ, ਮਰ ਗਈ, ਕੀ ਕਰਾਂਗੇ ਰੱਬਾ। ਵਿਹਲੀ ਕਰਕੇ ਬਿਠਾ ਗਈ, ਨਾ ਖਾਣ ਨੂੰ ਜੀ ਕਰਦਾ, ਨਾ ਚਾਹ ਪੀਣ ਨੂੰ ਜੀ ਕਰਦਾ, ਨਾ ਬਾਹਰ ਨਿਕਲਣ ਨੂੰ ਜੀ ਕਰਦਾ। ਰੱਬਾ ਮੈਨੂੰ ਵੀ ਚੱਕ ਲਾ, ਮੇਰਾ ਘਰ ਵਿੱਚ ਭੋਰਾ ਜੀ ਨਹੀਂ ਲੱਗਦਾ, ਜਿਉਂ ਗਈ ਆ ਕਾਸੇ ਨੂੰ ਨਹੀਂ ਜੀ ਕਰਦਾ। ਅੱਗੇ ਪਿੱਛੇ ਉਹਦੇ ਫਿਰਦੀ ਰਹਿੰਦੀ ਸੀ, ਕਦੇ ਕਹਿ ਦਿੰਦੀ ਚਾਹ ਬਣਾ ਦੇ, ਕਦੇ ਰੋਟੀ ਪਕਾ ਦੇ, ਮੈਂ ਕਰੀ ਜਾਂਦੀ ਸੀ, ਫਿਰੀ ਜਾਂਦੀ ਸੀ, ਧੰਦਿਆਂ ਨੂੰ ਲੱਗੀ ਹੋਈ ਸੀ। ਹੁਣ ਮੈਂ ਇਕੱਲੀ ਬੈਠੀ ਰਹਿੰਦੀ ਹਾਂ। ਉਹਦੇ ਨਾਲ ਤਾਂ ਮੇਰਾ ਜੱਗ ਵਸਦਾ ਸੀ, ਕਾਸੇ ਨੂੰ ਨਹੀਂ ਜੀ ਕਰਦਾ। ਹੁਣ ਮੈਂ ਪਈ ਜਾਵਾਂ, ਜੇ ਬਿੰਦ ਨੀਂਦ ਆਊਗੀ।
ਬੇਬੇ, ਬੇਬੇ।
ਹਾਏ ਮੇਰੀ ਧੀ ਆ ਗਈ, ਕਿੱਥੇ ਗਈ ਹੋਈ ਸੀ ਤੂੰ? ਕਿੱਥੇ ਚਲੀ ਗਈ ਸੀ? ਤੇਰੇ ਬਿਨਾਂ ਤਾਂ ਮੇਰਾ ਜੀ ਨਹੀਂ ਲੱਗਿਆ।
ਬੇਬੇ, ਮੇਰਾ ਵੀ ਨਹੀਂ ਤੇਰੇ ਬਿਨਾਂ ਜੀ ਲੱਗਿਆ। ਉੱਥੇ ਪਤਾ ਮੈਂ ਇਕੱਲੀ ਸੀਗੀ, ਮੇਰਾ ਜੀ ਨਹੀਂ ਲੱਗਦਾ ਸੀਗਾ। ਮੈਂ ਕਿਹਾ ਚੱਲ ਮੈਂ ਬੇਬੇ ਨੂੰ ਮਿਲ ਕੇ ਆਉਂਦੀ ਹਾਂ। ਬੇਬੇ, ਮੈਂ ਤੈਨੂੰ ਲੈਣ ਆਈ ਹਾਂ।
ਤੇਰੇ ਬਿਨਾਂ ਮੇਰਾ ਵੀ ਨਹੀਂ ਜੀ ਲੱਗਿਆ, ਮੈਨੂੰ ਵੀ ਘਰ ਵੱਢ ਵੱਢ ਖਾਂਦਾ ਸੀ। ਚੱਲ ਮੈਨੂੰ ਵੀ ਨਾਲ ਹੀ ਲੈ ਚੱਲ।
ਹਾਂ ਬੇਬੇ, ਮੈਂ ਤੈਨੂੰ ਲੈਣ ਹੀ ਆਈ ਹਾਂ। ਆ ਜਾ ਬੇਬੇ, ਫਿਰ ਮੇਰੇ ਗਲ ਲੱਗ ਜਾ।
ਹਾਂਜੀ, ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹ ਵੀਡੀਓ ਅਸੀਂ ਇੱਕ ਮਾਂ ਤੇ ਧੀ ਦਾ ਪਿਆਰ ਦਰਸਾਇਆ ਹੈ ਇਸ ਵਿੱਚ ਵੀ ਮਾਂ ਦੇ ਲਈ ਬੱਚਾ ਜਿਹੋ ਜਿਹਾ ਮਰਜ਼ੀ ਹੈ, ਸਿੱਧਰਾ ਹੈ, ਗੂੰਗਾ ਹੈ, ਬੋਲਾ ਹੈ, ਪਰ ਮਾਂ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਕਰਦੀ ਹੈ। ਬੱਚਿਆਂ ਤੋਂ ਬਿਨਾਂ ਮਾਂ ਦਾ ਸੰਸਾਰ ਅਧੂਰਾ ਹੈ। ਇਸ ਸੀਰੀਅਲ ਵਿੱਚ ਅਸੀਂ ਇਹ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਮਾਂ ਆਪਣੇ ਬੱਚਿਆਂ ਤੋਂ ਬਗੈਰ ਨਹੀਂ ਰਹਿ ਸਕਦੀ, ਉਹਦਾ ਬੱਚਿਆਂ 'ਚ ਬਹੁਤ ਹੀ ਪਿਆਰ ਹੁੰਦਾ ਹੈ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ।
ਹਾਂਜੀ, ਬਹੁਤ ਸਾਰੇ ਲੋਕ ਹੀ ਸਬਸਕ੍ਰਾਈਬ ਨਹੀਂ ਕਰਦੇ ਹੈਗੇ, ਵੀਡੀਓ ਦੇਖ ਕੇ ਚਲ ਜਾਂਦੇ ਨੇਗੇ, ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ, ਤਾਂ ਜੋ ਅੱਗੇ ਵਾਸਤੇ ਅਸੀਂ ਉਹ ਤੋਂ ਉਸ ਤੋਂ ਵੀ ਜ਼ਿਆਦਾ ਵਧੀਆ ਵੀਡੀਓ ਅਪਲੋਡ ਕਰ ਸਕੀਏ, ਤੇ ਬੈਲ ਆਈਕਨ ਦਾ ਬਟਨ ਔਨ ਜ਼ਰੂਰ ਕਰ ਲਿਓ। ਧੰਨਵਾਦ।